ਖਤਰਨਾਕ ਕੈਮੀਕਲ ਨਾਲ ਭਰਿਆ ਟਰੱਕ ਸੜਕ ਤੇ ਪਲਟ ਗਿਆ ਹੈ, ਜਿਸ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਇਸ ਕੈਮੀਕਲ ਨੂੰ ਬੇਹੱਦ ਜਲਦੀ ਅੱਗ ਲੱਗ ਸਕਦੀ ਹੈ, ਜਿਸ ਕਾਰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਇਸ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਹਾਦਸਾ ਸੰਗਰੂਰ ਪਟਿਆਲਾ ਰੋਡ ਤੇ ਵਾਪਰਿਆ, ਜਿੱਥੇ ਪੈਟਰੋਲ 'ਚ ਮਿਕਸ ਹੋਣ ਵਾਲਾ ਐਥਨੋਲ ਕੈਮੀਕਲ ਦਾ ਟਰੱਕ ਪਲਟ ਗਿਆ। ਟਰੱਕ ਪਲਟਣ ਕਾਰਨ ਕੈਮੀਕਲ ਟਰੱਕ 'ਚੋਂ ਬਾਹਰ ਡੁੱਲਣ ਲੱਗਿਆ ਅਤੇ ਪਾਣੀ 'ਚ ਮਿਕਸ ਹੋਣ ਲੱਗਿਆ, ਜਿਸ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਫਾਇਰ ਬ੍ਰਿਗੇਡ ਅਧਿਕਾਰੀਆਂ ਮੁਤਾਬਕ ਇਹ ਗੱਡੀ ਬਰਨਾਲਾ ਤੋਂ ਕੇਰਲਾ ਜਾ ਰਹੀ ਸੀ, ਪਰ ਰਸਤੇ 'ਚ ਹਾਦਸੇ ਦਾ ਸ਼ਿਕਾਰ ਹੋ ਗਈ।
ਗੱਡੀ ਐਥਨੋਲ ਦੀ ਆ ਰਹੀ ਸੀ, ਇੱਕ ਬਰਨਾਲਾ ਤੋਂ ਭਰ ਕੇ ਇੱਕ ਕੇਰਲਾ ਸਾਈਡ ਜਾ ਰਹੀ ਸੀਗੀ, ਕਿ ਸਾਨੂੰ ਜਿੱਦਾਂ ਹੀ ਇਨਫੋਰਮੇਸ਼ਨ ਮਿਲੀ ਕਿ ਇਹ ਗੱਡੀ ਪਲਟੀ ਪਈ ਹੈ, ਤਾਂ ਅਸੀਂ ਫਸਟ ਐਕਸ਼ਨ ਲੈਂਦੇ ਹੋਏ ਆਪਣੀ ਐਥਨੋਲ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਤੇ ਉਹ ਔਰ ਫੋਮ ਦੀ ਲੇਅਰ, ਮਤਲਬ ਜਿੱਦਾਂ ਲੀਕ ਹੋ ਰਿਹਾ ਸੀ ਜਿਹੜਾ ਐਥਨੋਲ, ਫੋਮ ਨਾਲ ਕਵਰ ਕਰਕੇ, ਤਾਂ ਕਿ ਅਚਾਨਕ ਇੱਥੇ ਕੋਈ ਅੱਗ ਲੱਗ ਕੇ ਕੋਈ ਹਾਦਸਾ ਨਾ ਵਾਪਰ ਜਾਏ, ਉਹਦੇ ਇਮੀਡੀਏਟ ਐਕਸ਼ਨ ਕਰਕੇ ਅਸੀਂ ਜਿਹੜਾ ਇਹ ਐਕਸ਼ਨ ਕਰ ਰਹੇ ਹਾਂਗੇ, ਬਚਾਓ ਕਾਰਜਾਂ 'ਚ ਪੂਰੇ ਲੱਗੇ ਹੋਏ ਹਾਂਗੇ। ਤੇ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਮਤਲਬ ਇਹਦੀ ਉਹ ਕ- ਕੋਸ਼ਿਸ਼ ਕਰ ਰਹੇ ਹਾਂ ਕਿ ਮਤਲਬ ਗੱਡੀ ਦਾ ਨੁਕਸਾਨ ਨਾ ਹੋਵੇ ਜਾਂ ਪਬਲਿਕ ਦਾ ਨੁਕਸਾਨ ਨਾ ਹੋਵੇ। ਇਹ ਤਕਰੀਬਨ ਚਾਰ ਗੱਡੀਆਂ ਲੱਗੀਆਂ ਹੋਈਆਂ ਨੇ, ਬਾਰ-ਬਾਰ ਭਰ ਕੇ ਆ ਰਹੇ ਨੇ, ਤਾਂ ਕਿ ਇਹਦੇ ਨਾਲ ਫੋਮ ਬਹੁਤ ਜ਼ਿਆਦਾ ਮਤਲਬ ਸਾਨੂੰ ਜ਼ਰੂਰਤ ਪੈ ਰਹੀ ਹੈ ਤਾਂ ਲੇਅਰ ਬਣਾਉਣ ਦੀ, ਜਿਹੜਾ ਐਥਨੋਲ ਪਾਣੀ 'ਚ ਮਿਕਸ ਹੋ ਗਿਆ, ਤਾਂ ਕਿ ਦੂਰ ਤੱਕ ਅੱਗ ਨਾ ਫੈਲ ਜਾਵੇ। ਇਹ ਖਤਰਨਾਕ ਪੈਟਰੋਲ ਹੀ ਹੈ, ਇੱਕ ਪੈਟਰੋਲ ਦਾ ਮਿਕਸ ਮਟੀਰੀਅਲ ਹੈ।
ਜਦਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਤੁਰੰਤ ਟ੍ਰੈਫਿਕ ਨੂੰ ਡਾਇਵਰਟ ਕਰਵਾਇਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ। ਜਦਕਿ ਅਧਿਕਾਰੀਆਂ ਮੁਤਾਬਕ ਕੈਮੀਕਲ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ।
ਇਹ ਜੀ ਹੁਣ ਤੋਂ ਤਕਰੀਬਨ ਸਾਢੇ ਨੌਂ ਦਸ ਵਜੇ ਇਹ ਅ, ਜਿਹੜੀ ਹੈ ਪਲਟੀ ਹੈ ਗੱਡੀ, ਤੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਤਾਂ ਅ, ਮਤਲਬ ਅਸੀਂ ਇੱਥੇ ਪਹੁੰਚੇ ਹਾਂ, ਟ੍ਰੈਫਿਕ ਨੂੰ ਡਾਇਵਰਟ ਕੀਤਾ ਤੇ ਬਾਕੀ ਇਹਦਾ ਜੋ ਵੀ ਹੱਲ ਹੋ ਸਕਦਾ ਇਹਨੂੰ ਸਿੱਧਾ ਕਰਨ ਵਾਸਤੇ ਜਿਹੜੇ ਹੈ ਹਾਈਡਰਾਸ ਵਗੈਰਾ ਮੰਗਾਏ ਨੇ ਪ੍ਰਾਈਵੇਟ ਤੌਰ ਤੇ ਤੇ ਉਹ ਆ ਰਹੇ ਨੇ।
ਕੀ ਹੈਗਾ ਇਸ ਗੱਡੀ ਦੇ ਵਿੱਚ?
ਇਹ ਐਥਨੋਲ ਦਾ ਭਰਿਆ ਹੋਇਆ ਟਰੱਕ ਦੱਸਿਆ ਜਾ ਰਿਹਾ ਹੈ ਤੇ ਬਾਕੀ ਅ, ਇਹਨੂੰ ਸਿੱਧਾ ਕਰਾਉਣ ਤੇ ਤੇ ਉਹ ਤੋਂ ਬਾਅਦ ਉਹ ਕਰ
ਕਿੰਨੀ ਕੁ ਖਤਰਨਾਕ ਗੈਸ ਹੈ ਸਰ?
ਨਹੀਂ, ਇਹ ਤਾਂ ਟੈਕਨੀਕਲ ਬੰਦਾ ਹੀ ਦੱਸ ਸਕਦਾ ਜੀ ਕਿੰਨੀ ਖਤਰਨਾਕ ਹੈ। ਬਟ ਐਥਨੋਲ ਮਤਲਬ ਫਲੇਮੇਬਲ ਹੁੰਦਾ ਹੈ, ਅੱਗ ਫੜ ਲੈਂਦਾ ਹੁੰਦਾ ਤੇ ਬਲਾਸਟ ਵੀ ਕਰ ਜਾਂਦਾ ਹੁੰਦਾ, ਜਿੰਨਾ ਕਿ ਸਾਨੂੰ ਪਤਾ ਲੱਗਿਆ।
ਹਾਲਾਂਕਿ ਇਹ ਹਾਦਸਾ ਕਿਵੇਂ ਵਾਪਰਿਆ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ, ਪਰ ਦੱਸ ਦਈਏ ਕਿ ਐਥਨੋਲ ਕੈਮੀਕਲ ਵਾਹਨਾਂ 'ਚ ਪੈਟਰੋਲ ਨਾਲ ਮਿਕਸ ਕਰਕੇ ਵੇਚਿਆ ਜਾਂਦਾ ਹੈ, ਜਿਸ ਨਾਲ ਪ੍ਰਦੂਸ਼ਣ ਦੀ ਮਾਤਰਾ ਘਟਦੀ ਹੈ, ਪਰ ਇਹ ਕੈਮੀਕਲ ਪੈਟਰੋਲ ਜਿੰਨਾ ਹੀ ਜਲਨਸ਼ੀਲ ਹੁੰਦਾ ਹੈ। Bureau report, Central Punjab T V.
ਗੱਡੀ ਐਥਨੋਲ ਦੀ ਆ ਰਹੀ ਸੀ, ਇੱਕ ਬਰਨਾਲਾ ਤੋਂ ਭਰ ਕੇ ਇੱਕ ਕੇਰਲਾ ਸਾਈਡ ਜਾ ਰਹੀ ਸੀਗੀ, ਕਿ ਸਾਨੂੰ ਜਿੱਦਾਂ ਹੀ ਇਨਫੋਰਮੇਸ਼ਨ ਮਿਲੀ ਕਿ ਇਹ ਗੱਡੀ ਪਲਟੀ ਪਈ ਹੈ, ਤਾਂ ਅਸੀਂ ਫਸਟ ਐਕਸ਼ਨ ਲੈਂਦੇ ਹੋਏ ਆਪਣੀ ਐਥਨੋਲ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਤੇ ਉਹ ਔਰ ਫੋਮ ਦੀ ਲੇਅਰ, ਮਤਲਬ ਜਿੱਦਾਂ ਲੀਕ ਹੋ ਰਿਹਾ ਸੀ ਜਿਹੜਾ ਐਥਨੋਲ, ਫੋਮ ਨਾਲ ਕਵਰ ਕਰਕੇ, ਤਾਂ ਕਿ ਅਚਾਨਕ ਇੱਥੇ ਕੋਈ ਅੱਗ ਲੱਗ ਕੇ ਕੋਈ ਹਾਦਸਾ ਨਾ ਵਾਪਰ ਜਾਏ, ਉਹਦੇ ਇਮੀਡੀਏਟ ਐਕਸ਼ਨ ਕਰਕੇ ਅਸੀਂ ਜਿਹੜਾ ਇਹ ਐਕਸ਼ਨ ਕਰ ਰਹੇ ਹਾਂਗੇ, ਬਚਾਓ ਕਾਰਜਾਂ 'ਚ ਪੂਰੇ ਲੱਗੇ ਹੋਏ ਹਾਂਗੇ। ਤੇ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਮਤਲਬ ਇਹਦੀ ਉਹ ਕ- ਕੋਸ਼ਿਸ਼ ਕਰ ਰਹੇ ਹਾਂ ਕਿ ਮਤਲਬ ਗੱਡੀ ਦਾ ਨੁਕਸਾਨ ਨਾ ਹੋਵੇ ਜਾਂ ਪਬਲਿਕ ਦਾ ਨੁਕਸਾਨ ਨਾ ਹੋਵੇ। ਇਹ ਤਕਰੀਬਨ ਚਾਰ ਗੱਡੀਆਂ ਲੱਗੀਆਂ ਹੋਈਆਂ ਨੇ, ਬਾਰ-ਬਾਰ ਭਰ ਕੇ ਆ ਰਹੇ ਨੇ ਤਾਂ ਕਿ ਇਹਦੇ ਨਾਲ ਫੋਮ ਬਹੁਤ ਜ਼ਿਆਦਾ ਮਤਲਬ ਸਾਨੂੰ ਜ਼ਰੂਰਤ ਪੈ ਰਹੀ ਹੈ ਤਾਂ ਲੇਅਰ ਬਣਾਉਣ ਦੀ, ਜਿਹੜਾ ਅਥਨੋਲ ਪਾਣੀ 'ਚ ਮਿਕਸ ਹੋ ਗਿਆ ਤਾਂ ਕਿ ਦੂਰ ਤੱਕ ਅੱਗ ਨਾ ਫੈਲ ਜਾਵੇ। ਇਹ ਖਤਰਨਾਕ ਪੈਟਰੋਲ ਹੈ, ਇੱਕ ਪੈਟਰੋਲ ਦਾ ਮਿਕਸ ਮਟੀਰੀਅਲ ਹੈ।